ਘੁੰਮਣ ਸਾਹਿਬ, ਕੀ ਕਹਿਣਾ ਚਾਹੇਂਗੇ? ਨੋਮੀਨੇਸ਼ਨ ਫਾਈਲ ਕਰਤੇ, ਅੱਜ ਤੋਂ ਜਿਹੜੀ ਲੜਾਈ ਸਮਝ ਲਓ ਹੈਗੀ ਆ ਤੇਜ਼ ਹੋ ਜਾਣੀ, ਕੀ ਕਹਿਣਾ?
ਦੇਖੋ, ਲੜਾਈ ਤਾਂ ਪਹਿਲੇ ਵੀ ਕਦੀ ਸਲੋ ਨਹੀਂ ਸੀ। ਗੱਲ ਇਦਾਂ ਹੈਗੀ ਹੈ, ਲੜਾਈ ਤਾਂ ਲੋਕਾਂ ਦੀ ਹੈ, ਲੜਾਈ ਮੇਰੇ ਪਰਿਵਾਰ ਦੀ ਹੈ। ਮੇਰੇ ਪਰਿਵਾਰ ਦੇ ਵਿੱਚ ਜੋ ਵੀ ਧੀਕੇ ਇਹਨਾਂ ਨੇ ਕੀਤੀਆਂ ਪਿਛਲੇ 8 ਸਾਲ ਦੇ ਵਿੱਚ, ਹੁਣ ਜਵਾਬ ਦੇਣ ਦਾ ਮੌਕਾ ਆ ਗਿਆ। ਅਸੀਂ ਜਵਾਬ ਦੇਵਾਂਗੇ ਇਹਨਾਂ ਨੂੰ। ਮੇਰੇ ਪੋਸਟਰ ਪਾੜੇ ਜਾਂਦੇ ਨੇ, ਆਪਣੇ ਆਪ ਹੀ ਮੇਰੇ ਪੋਸਟਰ ਲਵਾ ਕੇ ਗਲਤ ਜਗ੍ਹਾ ਦੇ ਉੱਤੇ ਉਹਨਾਂ ਦਾ ਮੂੰਹ ਕਾਲਾ ਕੀਤਾ ਜਾਂਦਾ। ਇੰਨੀ ਛੋਟੀ ਸੋਚ ਵਾਲੀ ਹੁੰਦੀ ਹੈ ਸਿਆਸਤ। ਮੈਨੂੰ ਤਾਂ ਸ਼ਰਮ ਆਉਂਦੀ ਹੈ ਕਿ ਜਿਹੜੀ ਸਿਆਸਤ ਇਹ ਕਰ ਰਹੇ ਹੈਗੇ ਆ, ਇਹ ਸਿਆਸਤ ਨਹੀਂ ਹੈਗੀ, ਇਹ ਰਾਦਰ ਪਰਸਨਲ ਰੰਜਿਸ਼ ਕੱਢ ਰਹੇ ਆ। ਇਹ ਇਹਨਾਂ ਦਾ ਗੁੱਸਾ ਹੈ ਪਾਰਟੀਆਂ ਕੋਲ, ਦੋਨੋਂ ਘਬਰਾ ਗਈਆਂ। ਜੋ ਪਰਿਵਾਰ ਦੇ ਵਿੱਚ ਇਕੱਠ ਦੇਖ ਰਹੇ ਆ ਇਹ, ਮੈਂ ਤਾਂ ਓਪਨਲੀ ਕੈਮਰੇ ਤੇ ਕਹਿਣਾ ਜੋ ਮੈਨੂੰ ਪਤਾ ਲੱਗਿਆ, ਇਹ ਤਾਂ ਪੈਸੇ ਦੇ ਦੇ ਇਕੱਠ ਕਰਦੇ ਫਿਰਦੇ ਆ। ਸਾਡੇ ਜਿਹੜੇ ਇਕੱਠ ਹੈਗੇ ਆ ਉਹ ਜਨਤਾ ਦੇ, ਲੋਕਾਂ ਦੇ, ਰੈਜ਼ੀਡੈਂਟ ਦੇ, ਮੇਰੇ ਪਰਿਵਾਰ ਦੇ ਪਿਆਰ ਦੇ ਇਕੱਠ ਨੇ। ਸਾਡੇ ਭੈਣ ਜੀ ਨੇ ਇਹਨਾਂ ਨੇ ਕਈ ਇਕੱਠ ਕਰਾਏ ਨੇ। ਕਦੀ ਇਹਨਾਂ ਨੂੰ ਪੁੱਛੋ ਕਿਸੇ ਨੇ ਕੋਈ ਰੁਪਈਆ ਮੇਰੇ ਕੋਲ ਮੰਗਿਆ ਹੋਵੇ? ਲੋਕੀ ਆਪਣੇ ਕੋਲੋਂ ਪੈਸੇ ਖਰਚ ਕੇ ਕਰ ਰਹੇ ਆ। ਮੈਂ ਰਿਣੀ ਆ ਸਾਰੇ ਸਾਰੇ ਲੁਧਿਆਣੇ ਵੈਸਟ ਦਾ, ਹਰ ਪਰਿਵਾਰ ਦਾ, ਹਰ ਮਾਂ ਦਾ, ਹਰ ਭੈਣ ਦਾ, ਹਰ ਧੀ ਦਾ, ਹਰ ਬਜ਼ੁਰਗ ਦਾ, ਹਰ ਭਰਾ ਦਾ, ਕਿਉਂਕਿ ਸਾਰਿਆਂ ਨੇ ਮਿਲ ਕੇ ਜਿੰਨਾ ਸਾਥ ਦਿੱਤਾ ਤੇ ਜਿੰਨਾ ਸਾਥ ਦੇ ਰਹੇ ਆ, ਉਹ ਮੈਂ ਦੇਣ ਨਹੀਂ ਦੇ ਸਕਦਾ।
ਘੁੰਮਣ ਸਾਹਿਬ, ਹੁਣ ਕਾਫੀ ਦਿਨ ਹੋ ਗਏ ਤੁਸੀਂ ਪੱਛਮੀ ਦੇ ਵਿੱਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਹੈਗਾ ਤੁਹਾਨੂੰ ਸਹਿਯੋਗ ਮਿਲ ਰਿਹਾ ਹੈਗਾ? ਜਿਸ ਤਰ੍ਹਾਂ ਨਾਲ ਮੁਕਾਬਲਾ ਬੜਾ ਚੌਕੋਣਾ ਮੁਕਾਬਲਾ ਲਈ ਬੀਜੇਪੀ ਨੇ ਤਾਂ ਚਲੋ ਨਹੀਂ ਕੀਤਾ, ਉਹ ਆਮ ਆਦਮੀ ਪਾਰਟੀ, ਕਾਂਗਰਸ, ਤੇ ਇਹਦੇ ਬਾਰੇ ਕੀ ਸੋਚਦੇ ਹੋ?
ਵੇਖੋ, ਪਹਿਲੀ ਗੱਲ ਤਾਂ ਮੈਂ ਚੌਗੁਣਾ ਮੁਕਾਬਲਾ ਗਿਣਦਾ ਹੀ ਨਹੀਂ, ਕਿਉਂਕਿ ਇਹ ਲੋਕ ਆਪਣੇ ਵੋਟਰ ਗਿਣਦੇ ਆ, ਮੈਂ ਉਹਨੂੰ ਪਰਿਵਾਰ ਮੰਨਦਾ। ਪਰਿਵਾਰ ਦੇ ਵਿੱਚ ਵੋਟ ਜਾਂ ਉਹਦੀ ਕੀਮਤ ਨਹੀਂ ਪਾਈ ਜਾ ਸਕਦੀ, ਪਿਆਰ ਉਹਦੇ ਵਿੱਚ ਸਿਰਫ ਪਿਆਰ ਪਾਇਆ ਜਾ ਸਕਦਾ। ਸੋ ਜਿਹੜਾ ਪਿਆਰ ਮੈਨੂੰ ਮਿਲਦਾ ਪਿਆ, ਉੱਥੇ ਤਾਂ ਇਹੀ ਲੱਗਦਾ ਕਿ ਈਸ਼ਵਰ ਨੇ ਕਿਰਪਾ ਕੀਤੀ, ਵਾਹਿਗੁਰੂ ਨੇ ਕਿਰਪਾ ਕੀਤੀ ਤਾਂ ਸਵੀਪ ਕਰਕੇ ਦਿਖਾਵਾਂਗੇ ਅਸੀਂ।
ਤੇ ਲੱਗਦਾ ਰਿਜ਼ਲਟ 2022 ਤੋਂ ਵੱਖਰੇ ਰਿਜ਼ਲਟ ਆਉਣਗੇ ਇਸ ਵਾਰ?
ਹਾਂਜੀ,
2022 ਤੋਂ ਰਿਜ਼ਲਟ ਵੱਖਰੇ ਆਉਣਗੇ ਤੇ ਇੱਕ ਅਕਾਲੀ ਦਲ ਇੱਥੇ ਇਕਜੁੱਟ ਆ।
ਪੂਰਾ ਇਕਜੁੱਟ ਹੈ। ਅੱਜ ਤੁਸੀਂ ਵੇਖ ਲਓ, ਸਾਰਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਇੱਕ ਇੱਕ ਲੀਡਰਸ਼ਿਪ ਇੱਥੇ ਹਾਜ਼ਰ ਸੀ। ਕਿਹਦਾ ਮੈਂ ਨਾਮ ਲਵਾਂ ਤਾਂ ਕਿਹਦਾ ਨਾਂ ਨਾ ਲਵਾਂ। ਬਾਦਲ ਸਾਹਿਬ ਦੀ ਅੱਜ ਜਾਣਾ ਸੀ ਉਹਨਾਂ ਨੇ, ਪਰ ਜਿਵੇਂ ਢੀਂਡਸਾ ਸਾਹਿਬ ਬਾਰੇ ਆਪਾਂ ਨੂੰ ਪਤਾ ਹੈਗਾ, ਸਾਡੇ ਇੱਕ ਬਹੁਤ ਹੀ ਸੀਨੀਅਰ ਦਰਵੇਸ਼ ਜਿਹੜੇ ਹੈਗੇ ਨੇ ਲੀਡਰ, ਉਹਨਾਂ ਦਾ ਸੰਸਾਰ 'ਚ ਨਹੀਂ ਰਹੇ, ਸੰਸਾਰਕ ਯਾਤਰਾ ਪੂਰੀ ਕਰਕੇ ਚੜ੍ਹਾਈ ਕਰ ਗਏ ਆ। ਤੇ ਇਸ ਕਰਕੇ ਥੋੜ੍ਹੇ ਜਿਹੇ ਉਹਨਾਂ ਦੇ ਜੋ ਜਿਹੜੇ ਹੈਗੇ ਬਾਦਲ ਸਾਹਿਬ ਦੇ ਥੋੜ੍ਹੇ ਅੰਮ੍ਰਿਤਸਰ ਸੀਗੇ ਤੇ ਨਾਲੇ ਉੱਧਰ ਸੀਗੇ, ਉਸ ਕਰਕੇ ਅੱਜ ਉਹ ਮਾਫੀ ਮੰਗੀ ਉਹਨਾਂ ਨੇ ਸਾਰਿਆਂ ਕੋਲੋਂ ਕਿ ਮੇਰੇ ਕੋਲ ਨਹੀਂ ਆ ਹੋਇਆ। ਪਰ ਉਹ ਹੁਣ ਆ ਕੇ ਆ ਕੱਲ੍ਹ ਸੰਸਕਾਰ ਹੈ, ਸੰਸਕਾਰ ਤੋਂ ਬਾਅਦ ਆ ਕੇ ਇੱਥੇ ਜਿਹੜਾ ਹੈਗਾ ਸਾਰੀ ਕਮਾਨ ਸਾਂਭਣਗੇ।
ਨਾਮਜ਼ਦਗੀ ਪੱਤਰ ਭਰਦੇ ਨੇ, ਕਿਸ ਤਰ੍ਹਾਂ ਦਾ ਲੋਕਾਂ ਦਾ ਜਿਹੜਾ ਸਮਰਥਨ?
ਦੇਖੋ, ਲੋਕ ਤਾਂ ਨਾ ਜੀ ਮਤਲਬ ਇੱਕ ਸੁਸਾਈਡ ਹੀ ਨਹੀਂ ਕਮਿਟ ਕਰ ਰਹੇ, ਇੰਨੇ ਤੰਗ ਕੀਤੇ ਪਏ ਇਹਨਾਂ ਦੇ। ਮਤਲਬ ਤੁਸੀਂ ਮਹਿੰਗਾਈ ਹੱਦਾਂ ਪਾਰ ਕਰ ਗਈ। ਜਿਹੜੀ ਸਰਕਾਰ ਦੀ ਅੰਸ਼ ਗੌਰਮੈਂਟ ਕੀ ਹੈ, ਦੋ ਲਫ਼ਜ਼ਾਂ ਦੀ ਬਣੀ ਹੈ, ਜਿਹੜੀ ਮਿੰਟ ਮਿੰਟ ਤੇ ਗੌਰ ਕਰੇ ਤਾਂ ਸਰਾਲਾਂ ਦੀ ਨੀਂਦ ਸੌਂ ਗਈ।
16,000 ਆਮ ਆਦਮੀ ਪਾਰਟੀ ਕਲੀਨਿਕ ਖੋਲ੍ਹਣੇ ਸੀਗੇ, 600 'ਤੇ ਬੰਦ ਕਰਤੇ, 1000 ਰੁਪਇਆ ਦੇਣਾ ਸੀ, ਬੰਦ ਕਰਤਾ। ਇਹ ਕਹਿੰਦੇ ਸੀ ਧਰਨੇ ਅਸੀਂ ਵੱਜਣ ਹੀ ਨਹੀਂ ਦੇਣੇ, ਹਰ ਦੀ ਗੱਲ ਸੁਣੂ, ਧਰਨੇ ਵਾਲਿਆਂ ਨੂੰ ਚੱਕ ਦਿੱਤਾ। ਹਰ ਨਾਲ ਧੋਖਾ, ਹਰ ਨਾਲ ਬੇਈਮਾਨੀ, ਹਰ ਨਾਲ ਝੂਠ। ਕਿਹੜੀ ਗੱਲ 'ਤੇ ਸੱਚੇ ਉਤਰੇ ਨੇ? ਇੱਕ ਵੀ ਦੱਸ ਦੇਣ, ਇੱਕ ਵੀ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਉਹਦੇ 'ਚ ਇੱਕ ਵੀ ਇਮਾਨਦਾਰੀ ਨਾਲ ਭੁਗਤਾਇਆ ਦੱਸ ਦੇਣ, ਮੈਂ ਇਹਨਾਂ ਦੇ ਮਗਰ ਲੱਗ ਜਾਊਂਗਾ।
ਤੇ ਗਰੇਵਾਲ ਸਾਹਿਬ, ਕਿਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਨਾਲ 2022 ਤੋਂ 3 ਸਾਲ ਦਾ ਸਮਾਂ ਲੰਘ ਚੁੱਕਾ, ਸਮਝ ਲਓ ਵੀ ਕਿੰਨਾ ਕੁ ਲੋਕਾਂ ਦੇ ਵਿੱਚ ਜਿਹੜਾ ਇਹਨਾਂ ਨੇ ਕੰਮ ਕੀਤੇ ਨੇ, ਜਾਂ ਹੁਣ 2027 ਦਾ ਕਿਸ ਤਰ੍ਹਾਂ ਲੱਗਦੇ ਹੋ, ਸੈਮੀਫਾਈਨਲ ਮੰਨਦੇ ਹੋ?
ਦੇਖੋ ਲੋਕਾਂ ਦੇਖੋ 2027 ਤਾਂ ਸਰਕਾਰ ਬਣੂਗੀ ਸ਼੍ਰੋਮਣੀ ਅਕਾਲੀ ਦਲ ਦੀ। ਲੋਕ ਹੁਣ ਇਸ ਗੱਲ ਨੂੰ ਰਿਅਲਾਈਜ਼ ਕਰ ਗਏ ਆ ਕਿ ਰੀਜਨਲ ਪਾਰਟੀ ਆ, ਉਹੀ ਰੀਜਨਲ ਐਸਪੀਰੇਸ਼ਨਸ ਪੂਰੀਆਂ ਕਰ ਸਕਦੀ ਹੈ। ਪੰਜਾਬ ਪੰਜਾਬੀਆਂ ਦਾ, ਪੰਜਾਬੀ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਸਾਰੇ ਪੰਜਾਬੀ ਆ, ਪੰਜਾਬ ਉਹਨਾਂ ਦਾ। ਅਤੇ ਪੰਜਾਬ ਵਾਲੇ ਹੁਣ ਇਹ ਗਲਤੀ ਨਹੀਂ ਕਰਦੇ ਕਿ ਪੰਜਾਬੀ ਪੰਜਾਬ ਕਿਸੇ ਕੋਲ ਗਹਿਣੇ ਕੇ ਧਰ ਦੇਣ।
ਤੇ ਜਿਹੜੇ ਦੂਸਰੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਕਾਂਗਰਸ, ਉਹ ਕਹਿੰਦੇ ਫਾਈਟ ਆਪਸ ਵਿੱਚ ਸਾਡੀ ਆ ਤੇ ਨਾ ਬੀਜੇਪੀ ਕਿਤੇ ਆ ਨਾ ਅਕਾਲੀ ਦਲ ਕਿਤੇ, ਉਹ ਮੰਨਦੇ ਨਹੀਂ ਇਸ ਗੱਲ।
ਚਲੋ ਉਹਨਾਂ ਨੂੰ ਕਹਿਣ ਗਾਲਿਬ ਕੇ ਦਿਲ ਕੇ ਬਹਿਲਾਨੇ ਕੇ ਲਈ ਖਿਆਲ ਹੀ ਅੱਛਾ ਹੈ, ਇਹੀ ਕਹਿੰਦੇ ਨੇ। ਦਿੱਲੀ ਤਾਂ ਉਹਨਾਂ ਦੀ ਇੱਕ ਸੀਟ ਵੀ ਨਹੀਂ ਆਈ। ਕਾਂਗਰਸ ਵਾਲੇ ਜਿਹੜੇ ਹੁਣ ਕਹਿੰਦੇ ਨੇ ਇੱਥੇ ਰਾਜ ਕਰਨ ਨੂੰ, ਆ ਨਾਲ ਹੀ ਲੱਗਦਾ ਨਾ ਦਿੱਲੀ।
ਤੇ ਲੱਗਦਾ ਹੁਣ ਇਕਜੁੱਟ ਹੋ ਕੇ ਲੜੂਗੀ ਇਹ ਪਾਰਟੀ? ਸੈਮੀਫਾਈਨਲ ਹੈਗਾ 2027 ਦਾ, ਪੂਰੀ ਇਕਜੁੱਟ ਹੈਗੀ ਇੱਥੇ ਪਾਰਟੀ?
ਮੇਰੀ ਇੱਕ ਗੱਲ ਸੁਣੋ, ਇਹ ਸੈਮੀ ਫਾਈਨਲ ਨਹੀਂ ਹੈ, ਸੈਮੀ ਫਾਈਨਲ ਇਲੈਕਸ਼ਨ 'ਚ ਹੁੰਦਾ ਹੀ ਨਹੀਂ ਹੈ, ਇਹਦੇ 'ਚ ਫਾਈਨਲ ਹੀ ਹੁੰਦੇ ਆ। ਮੈਂ ਉੱਥੇ ਵੀ ਦੱਸ ਕੇ ਆਇਆ, ਤੁਹਾਨੂੰ ਵੀ ਦੱਸ ਦਿੰਦਾ। ਖਡੂਰ ਸਾਹਿਬ ਦੀ ਇਲੈਕਸ਼ਨ ਅਸੀਂ 2016 'ਚ ਸਿੱਕੀ ਦੇ ਅਸਤੀਫੇ ਦੇਣ ਕਰਕੇ ਲੜੀ ਸੀ। ਸਤੰਬਰ 2016 'ਚ 72,700 ਵੋਟਾਂ ਦੇ ਜਿੱਤੇ ਸੀ ਅਤੇ 6 ਮਹੀਨੇ ਬਾਅਦ ਫਰਵਰੀ 2017 'ਚ ਅਸੀਂ 19,000 'ਤੇ ਹਾਰ ਗਏ। ਅਤੇ ਜੇ ਸੈਮੀ ਫਾਈਨਲ ਅਸੀਂ 72,000 ਜਿੱਤੇ ਸੀ, ਫਿਰ 17 'ਤੇ ਕਿਉਂ 19 ਕਿਉਂ ਹਾਰ ਗਏ? ਇਹ ਜਨਤਾ ਜਨਾਰਦਨ ਦੇ ਫੈਸਲੇ ਹੁੰਦੇ ਨੇ। ਫੈਸਲਾ ਪੰਜਾਬ ਦੇ ਹੱਕ 'ਚ ਹੋਊਗਾ, ਪੰਜਾਬੀਆਂ ਦੇ ਹੱਕ 'ਚ ਹੋਊਗਾ, ਉਹ ਫੈਸਲਾ ਅਕਾਲੀ ਦਲ ਦੇ ਹੱਕ 'ਚ ਹੋਊ।
ਇਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਭਰਤੀ ਹੋ ਰਹੀ ਆ ਮੰਤਰੀ ਦੀ ਆਲੀ, ਉਹ ਵੀ ਲਗਾਤਾਰ ਕਿਤੇ ਸੇਧ ਮਾਰ ਸਕਦੀ ਹੈ
ਮੈਂ ਤੁਹਾਨੂੰ ਗੱਲ ਦੱਸਾਂ, ਡੁਪਲੀਕੇਟ ਮਾਲ ਕਦੇ ਚੱਲਿਆ? ਚੱਲਿਆ ਕਦੇ ਮਾਲ? ਉਹਨਾਂ ਕਿਹੜੇ ਅਕਾਲੀ ਦਲ ਦੀ ਭਰਤੀ ਕੀਤੀ ਜਿਹਦਾ ਪ੍ਰਧਾਨ ਕੋਈ ਨਹੀਂ, ਜਿਹਦਾ ਵਿਧਾਨ ਕੋਈ ਨਹੀਂ, ਜਿਹਦਾ ਸੰਵਿਧਾਨ ਕੋਈ ਨਹੀਂ? ਦੱਸਣ ਤਾਂ ਸਹੀ ਨਾ, ਕਿਹਦੀ ਕੀਤੀ ਹੈ? ਉਹਨਾਂ ਦਾ ਦੇਖੋ ਦਫ਼ਤਰ ਕਿੱਥੇ ਲਿਖਿਆ, ਅੰਮ੍ਰਿਤਸਰ ਤੇ ਚੰਡੀਗੜ੍ਹ।
ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕਹਿੰਦੇ ਕਰਦਾ।
ਉਹ ਅਕਾਲ ਤਖਤ ਸਾਹਿਬ ਪੇਸ਼ ਹੋ ਜਾਣ ਭਰਤੀ ਲੈ ਕੇ, ਜੋ ਹੁਕਮ ਕਰਨਗੇ ਦੇਖ ਲਾਂਗੇ ਅਸੀਂ।